ਸਤਿ ਸ੍ਰੀ ਅਕਾਲ ਸੱਜਣੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਬਾਈ ਦੀਪੇ ਦੇ ਘਰੇ ਤੇ ਪੈਰਾਂ ਦੀ ਪੋਜੀਸ਼ਨ ਬਹੁਤ ਖਰਾਬ ਸੀ। ਪਿੰਡ ਜਾਂਦਾ ਚੰਦਬਾਜੇ ਦੇ ਵਿੱਚ ਵੀਡੀਓ ਬਣ ਰਹੀ ਆ, ਜ਼ਿਲ੍ਹਾ ਫਰੀਦਕੋਟ। ਵੇਖ ਸਕਦੇ ਹੋ, ਇੱਥੇ ਨੇੜੇ ਕਰਕੇ ਵਿਖਾਓ ਜੀ ਬਾਈ ਜੀ। ਪੈਰਾਂ ਦੀ ਪੋਜੀਸ਼ਨ ਬਹੁਤ ਜ਼ਿਆਦਾ ਖਰਾਬ ਸੀ, ਪੈਰਾਂ ਦੇ ਵਿੱਚ ਭੌਰੀਆਂ ਹੋਈਆਂ ਪਈਆਂ, ਮੱਝ ਲਿੱਸੀ ਹੋਈ ਜਾਂਦੀ ਦਿਨੋਂ ਦਿਨ। ਬਾਈ ਦੀਪਾ ਦੱਸੂਗਾ ਸਾਰੀ ਗੱਲਬਾਤ। ਬਾਈ ਕਿੰਨੇ ਕੁ ਦਿਨ ਹੋ ਗਏ ਨੂੰ ਤਕਲੀਫ ਦੇ ਵਿੱਚ?
ਇਹ ਬਾਹਲੇ ਦਿਨ ਹੋ ਗਏ ਆ।
ਲੰਗ ਮਾਰਨ ਲੱਗ ਗਈ ਸੀ ਕਹਿੰਦੇ
ਪੂਰਾ ਪੂਰਾ।
ਤੇ ਅੱਜ ਕਰ ਦਈਏ ਹਰ ਸੈੱਟ।
ਹਾਂ, ਕਰਨੀ ਹੈ।
ਕੀ ਕਹਿਣਾ ਚਾਹੁੰਦੇ ਆਪਣੇ ਏਰੀਆ ਵਾਲੇ ਬੰਦਿਆਂ ਨੂੰ?
ਤੇ ਵੱਧ ਤੋਂ ਵੱਧ ਵੱਧ ਤੋਂ ਵੱਧ ਕਮੈਂਟ ਕਰੋ ਤੇ ਵੀ ਬਣਵਾਓ ਪੈਰ ਤੇ ਪਸ਼ੂ ਸੌਖੇ ਰਹਿਣ।
ਆ ਆਪਣੇ ਹਾਂਜੀ ਬਿਲਕੁਲ ਠੀਕ ਹੈ ਜੀ। ਨਾਲ ਦੀ ਪੂਰੀ ਗੱਲਬਾਤ ਬਣਾ ਦੇਣੀ ਹੈ ਝੋਟੀ ਦੀ। ਤੇ ਪੈਰ ਵੇਖ ਲਓ ਕਿਸ ਤਰ੍ਹਾਂ ਦੇ ਆ, ਚਲਦੀ ਚਲਦੀ ਵੀਡੀਓ ਵੇਖੀ ਜਾਓ ਤੇ ਕਿਵੇਂ ਲੱਗੀ ਗੱਲਬਾਤ ਸਾਰੀ ਗੱਲਬਾਤ ਦੱਸੋ ਜੀ, ਕਿਵੇਂ ਲੱਗਾ ਕਾਰੋਬਾਰ। ਆਹ ਵੇਖ ਸਕਦੇ ਹੋ ਕਿਹੜੇ ਹਿਸਾਬ ਨਾਲ ਥੱਲੋਂ ਗਲਿਆ ਪਿਆ ਸੀ ਨਾ, ਪਰਤਾਂ ਚੜੀਆਂ ਪਈਆਂ ਭੌਰੇ ਦੀਆਂ, ਵੇਖ ਸਕਦੇ ਹੋ ਬਹੁਤ ਜ਼ਿਆਦਾ ਕੰਮ ਖਰਾਬ ਹੋਇਆ ਪਿਆ, ਵਿੱਚ ਰੇਸ਼ਾ ਪਿਆ ਵਾ, ਗਲਿਆ ਪਿਆ ਪੈਰ ਸਾਰਾ ਤੇ ਤਕਲੀਫ ਤਾਂ ਹੀ ਰਹਿੰਦੀ ਜਾਨਵਰ ਨੂੰ। ਵੇਖ ਸਕਦੇ ਹੋ ਬਹੁਤ ਪੋਜੀਸ਼ਨ ਖਰਾਬ ਹੋਈ ਪਈ ਸੀ। ਪਿੰਡ ਚੰਦਬਾਜੇ ਦੇ ਵਿੱਚ ਵੀਡੀਓ ਬਣ ਰਹੀ ਹੈ ਬਾਈ ਦੀਪੇ ਦੇ ਘਰੇ। ਇਹ ਚੋਂ ਸਮੈਲ ਬਹੁਤ ਆ ਰਹੀ ਹੈ ਜੀ ਗੰਦੀ ਰੇਸ਼ੇ ਦੀ, ਰੇਸ਼ਾ ਸੁੱਕਿਆ ਪਿਆ, ਕੀੜੇ ਪੈਣ ਦੀ ਸੰਭਾਵਨਾ ਫੁੱਲ ਬਣੀ ਪਈ ਸੀ। ਬਾਕੀ ਬਾਈ ਕੇਅਰ ਕਰਦੇ ਕਰਕੇ ਬਚਦਾ, ਸਫਾਈ ਸਫੂਈ ਵਧੀਆ ਰੱਖਦੇ ਪਸ਼ੂਆਂ ਥੱਲੇ, ਪਰ ਤਕਲੀਫ ਬਹੁਤ ਸੀ ਜਾਨਵਰ ਨੂੰ।
ਆਇਓ।
ਵੇਖ ਸਕਦੇ ਹੋ ਸੱਜਣੋ, ਇਹ ਚੀਜ਼ਾਂ ਪਸ਼ੂ ਨੂੰ ਲਿੱਸਾ ਕਰ ਦਿੰਦੀਆਂ, ਦੁੱਧ ਘਟਾ ਦਿੰਦੀਆਂ। ਵੀਰੇ ਦੁੱਧ ਕਿਵੇਂ ਆਏ ਟੀਕੇ ਦੇ ਥੱਲੇ?
ਦੁੱਧ ਤਾਂ ਬਥੇਰਾ।
ਬਾਈ ਦੁੱਧ ਦਾ ਦਸ ਕਿਲੋ ਹੈਗਾ।
ਠੀਕ ਹਜੇ ਘੱਟ ਆ, ਵੱਧ ਕਰੂਗੀ ਜਦੋਂ ਆਪਾਂ ਪੈਰ ਬਣਾ ਤੇ ਪੂਰੀ ਗੱਲਬਾਤ ਕਰ ਜੂਗੀ।
ਸੱਜਰ ਸੂਈ ਨਾ। ਆ ਗਏ।
ਉਹ ਪੈਰ ਬਣਾਉਣੇ ਆ। ਆਹੋ,
ਕਿਹੜੀਆਂ ਕਿਹੜੀਆਂ ਮੱਝਾਂ ਬਾਈ?
ਉਹ ਖੜੇ ਬਈ ਉਹੀ।
ਉਹੀ ਉਹੀ ਬਾਈ, ਉਹੀ ਜਿਹੜੇ ਵੇਖਦੇ ਪਏ।
ਉਹੋ ਹੀ ਆ।
ਹਾਂ
ਹਾਂ,
ਹੋਰ ਬਾਈ,
ਵਧੀਆ ਜੀ।
ਹੋਰ ਜੀ।
ਕਿੰਨੇ ਪੰਜ ਛੇ ਦਾ ਕੋਈ ਸੀ?
ਹਾਈ ਨਹੀਂ ਹੋਇਆ।
ਰੋਕੀ ਆ ਵੇਖ ਸਕਦੇ ਹੋ ਪੈਰਾਂ ਦੀ ਪੋਜੀਸ਼ਨ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ। ਦੇਖ ਸਕਦੇ ਹੋ ਥੱਲੇ ਕਿਵੇਂ ਕਾਲਾ ਕਾਲਾ ਹੋਇਆ ਪਿਆ, ਦੇਖ ਸਕਦੇ ਹੋ।
ਲੈ
ਇੱਧਰ ਵਿਖਾਈ ਵੀਰੇ ਸਾਰਾ, ਬਹੁਤ ਜ਼ਿਆਦਾ ਪੈਰ ਗਲਿਆ ਪਿਆ ਥੱਲੋਂ, ਦੇਖ ਸਕਦੇ ਹੋ ਪੋਜੀਸ਼ਨ, ਰੇਸ਼ਾ ਬਣਿਆ ਪਿਆ ਜੀ ਵਿੱਚ, ਦੇਖ ਸਕਦੇ ਹੋ ਕਿਹੜੇ ਹਿਸਾਬ ਨਾਲ ਲਾਈ ਜਾਂਦੇ।
ਆ ਮੇਰਾ ਆਪਣਾ ਆਹ ਆਪਣਾ ਬੁਰਾ ਹਾਲ ਹੈ। ਲੈ ਹੂੰ ਹੂੰ ਹੂੰ। ਇੰਨੀਆਂ ਤੇ ਗਲੀਆਂ ਪਈਆਂ।
ਪੋਜੀਸ਼ਨ ਬਹੁਤ ਜ਼ਿਆਦਾ, ਤਾਂ ਹੀ ਤਾਂ ਰਾਜੀ ਨਹੀਂ ਹੋ ਰਹੀ ਜੀ ਝੋਟੀ ਨੇ, ਹੋਰ ਦੁੱਧ ਵੱਧ ਜਾਣਾ ਇਹਨੇ।
ਪੈਰ ਤਾਂ ਇੱਥੇ ਰਹਿ ਗਏ ਥੱਲੇ।
ਗਲਿਆ ਪਿਆ ਸੀ ਜੀ,
ਹੂੰ। ਭੈਣ ਦੀ ਯਾਰ, ਇਹ ਚੁੱਪ ਗੱਲ, ਇਹ ਗੱਲ ਕਰੀ ਜਾਂਦੇ। ਹੂੰ।
ਵੇਖ ਸਕਦੇ ਹੋ, ਬਹੁਤ ਕੰਮ ਖਰਾਬ ਹੋਇਆ।
ਉਹ ਗੱਲ ਆ, ਆਪਣੇ ਤਾਂ ਆਪਣੇ ਮਾੜੇ ਨਾਲ ਹੀ ਆਪੇ ਲੰਗ ਮਾਰ ਲੱਗਣੇ ਭੈਣ ਨੇ, ਤੇ ਮੱਝ ਉਹ ਤੁਰੀ ਫਿਰਦੀ ਯਾਰ। ਹੂੰ।
ਵੇਖ ਸਕਦੇ ਅਲਾਈਨਮੈਂਟ ਕਿਸ ਤਰ੍ਹਾਂ ਸੈੱਟ ਕਰ ਰਹੇ ਆ ਜਾਨਵਰ ਦੀ,
ਮੈਂ ਅੱਗੇ ਗਿਆ ਯਾਰ, ਮਿੱਟੇ ਤੇ ਆਹ ਮੈਂ ਤੇਲ ਇੰਨਾ ਦਿੱਤਾ, ਐਂ ਕੀਤਾ। ਮੈਂ ਕਿਹਾ ਪ- ਤੇਲ ਦਿੱਤਾ ਗਿਆ ਕਿੱਧਰ ਤੇਰਾ?
ਲੱਗ ਹੀ ਨਹੀਂ ਰਿਹਾ ਜੀ,
ਲੱਗਣਾ ਕੀ ਹੈ ਜੋ ਮਿੱਟੀ ਦਾ ਵਿੱਚੋਂ ਥੱਲੋਂ ਤੱਕ ਤਾਂ ਚਾਰ ਰਹਿ ਚੜੀਆਂ ਪਈਆਂ।
ਪਰਸਨੈਲਿਟੀ ਸਾਰੀ ਖਰਾਬ ਹੋ ਗਈ ਇਹਦੀ।
ਹੂੰ।
ਹਾਂਜੀ।
ਜਿਵੇਂ ਲੋਕੀ ਖੁਰਾਕ ਪਾਈ ਜਾਂਦੇ ਰਹਿੰਦੇ, ਇਹੀ ਕਿਤੇ ਇੱਧਰ ਧਿਆਨ ਦੇ ਦੇਣ ਥੋੜ੍ਹਾ ਜਿਹਾ, ਉਹੀ ਦੁੱਗਣੀ ਤਿੱਗਣੀ ਖੁਰਾਕ ਲੱਗੇ ਜੀ।
ਬਿਲਕੁਲ ਜੀ ਬਿਲਕੁਲ।
ਆਪਾਂ ਦੁ- ਕਿਤੇ ਪੰਜ ਹਜ਼ਾਰ ਵਾਲੀ ਪਾ ਦਿੰਦੇ ਫੀਡ, ਕਿਤੇ ਅੱਠ ਵਾਲੀ, ਦਸ ਵਾਲੀ।
ਲੋਕੀ ਬਾਈ ਇਹਦੇ ਇਹਦੇ ਵੱਲ ਨੀ ਧਿਆਨ ਦਿੰਦੇ।
ਹਾਂਜੀ, ਇਹਦਾ ਲ- ਘੱਟ ਧਿਆਨ ਦਿੰਦੇ ਆ ਜਾਨਵਰਾਂ ਵੱਲ, ਇਹੀ ਫਿਰ ਦੁੱਗਣੀ ਤਿੱਗਣੀ ਲੱਗੇ।
ਇਹ ਸੱਤ ਹਜ਼ਾਰ ਦਾ ਲੈ ਕੇ ਆਇਆ ਪਾਊਡਰ, ਸੱਤ ਹਜ਼ਾਰ ਦਾ।
ਠੀਕ,
ਮੈਂ ਤੇਰਾ ਪਾਊਡਰ ਗਿਆ ਕਿਤੇ, ਕੋਈ ਖੋਇਆ ਤਾਂ ਲੱਗਦਾ ਨਹੀਂ ਮੈਨੂੰ।
ਚੱਕਰ ਤਾਂ ਉਹੀ ਨਾ, ਲੱਗਣਾ ਹੀ ਨਹੀਂ ਜੀ ਜਿੰਨਾ ਟਾਈਮ ਥੱਲੋਂ ਤਕਲੀਫ ਆ ਨਾ। ਹੁਣ ਆਪਾਂ ਨੂੰ ਤਕਲੀਫ ਹੋਵੇ ਤੇ ਲੱਗਣੀ ਨਹੀਂ ਓਨੇ ਟਾਈਮ ਖੁਰਾਕ, ਜਿੰਨਾ ਟਾਈਮ ਤਕਲੀਫ ਆ ਨਾ ਆਉਂਦੀ। ਜਿੰਨੀ ਮਰਜ਼ੀ ਆਪਾਂ ਖੁਰਾਕ ਖਾਈ ਜਾਈਏ, ਵਿੱਚ ਆ ਵੇਖ ਲਓ ਰੇਸ਼ਾ ਬਣਿਆ ਪਿਆ। ਪੋਜੀਸ਼ਨ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ ਪੈਰ ਦੀ, ਇਹਨੇ ਉਹੀ ਦੁੱਗਣੀ ਰਾਜੀ ਹੋ ਜਾਣਾ ਜੀ।
ਉਹਨੇ ਖੱਟ ਲੈਣਾ ਆਪਾਂ।
ਨਾ ਪੁੰਨ ਪੂਰੀ ਗੱਲਬਾਤ ਲੱਗ ਜਾਣਾ ਪੁੰਨ ਤਾਂ।
ਬਾਈ ਜੀ ਵਧੀਆ ਕੰਮ ਕਰਦੇ ਆ।
ਹੂੰ।
ਬਹੁਤ ਜ਼ਿਆਦਾ ਕੰਮ ਖਰਾਬ ਹੋਇਆ ਪਿਆ ਸੀ ਸੱਜਣੋ। ਹਾਂਜੀ, ਵੇਖ ਸਕਦੇ ਹੋ ਮਿੱਤਰੋ ਤੁਸੀਂ, ਹੁਣ ਅਸੀਂ ਪੋਟਾਸ਼ੀਅਮ ਤੇ ਨਿੰਬੂ ਲਾ ਰਹੇ ਹਾਂ ਇਹਦੇ ਤੇ, ਜਿਹਦੇ ਕਰਕੇ ਜਿਹੜਾ ਅੰਦਰਲਾ ਰੇਸ਼ਾ ਸਾਰਾ ਬਾਹਰ ਨਿਕਲ ਆਊਗਾ, ਗੰਦ ਪੈਲ ਸਾਰਾ ਸੈੱਟ ਹੋ ਜਾਊਗਾ ਤੇ ਬਾਕੀ ਉਹ ਸਟਰੋਂਗ ਹੋਣਾ ਸ਼ੁਰੂ ਹੋ ਜਾਊਗਾ ਪੈਰ, ਤੇ ਪੂਰੀ ਗੱਲਬਾਤ ਸੈੱਟ ਹੋ ਜਾਊਗੀ। ਵੇਖ ਸਕਦੇ ਹੋ ਕਿਹੜੇ ਹਿਸਾਬ ਨਾਲ ਲੱਗ ਰਿਹਾ, ਜਿਹੜਾ ਅੰਦਰੋਂ ਸਾਰਾ ਗਲ ਗੰਦ ਪੈਲ ਬਾਹਰ ਆਈ ਜਾਂਦਾ। ਵੇਖ ਸਕਦੇ ਹੋ ਕਿਵੇਂ ਉੱਭਰ ਰਿਹਾ ਰੇਸ਼ਾ।
ਇੰਨਾ ਕੁ ਟਾਈਮ ਤੁਸੀਂ ਲਾ ਕੇ ਰੱਖਿਆ ਕਰੋ ਜੀ ਐ। ਚਲੋ ਜਾਨਵਰ ਦੇ ਪੈਰ ਪੂਰ ਖਰਾਬ ਆ, ਇਹ ਇੱਕ ਸਹੀ ਟਰੀਟਮੈਂਟ ਆ ਪੈਰ ਸੈੱਟ ਕਰਨ ਵਾਸਤੇ। ਕਈ ਵਾਰੀ ਫੋਨ ਲਾਈ ਜਾਣਗੇ, ਬਾਈ ਆਹ ਚੱਕਰ ਬਣ ਗਿਆ, ਤੇ ਪੈਰ ਬਣਵਾਉਣ ਦੀ ਕੋਸ਼ਿਸ਼ ਕਰਿਆ ਕਰੋ ਛੇਤੀ। ਹਾਂ, ਚੰਗਾ ਬੰਦਾ ਤਜਰਬੇਕਾਰ ਹੋਵੇ, ਇਹ ਨਹੀਂ ਕਿ ਕੱਚੇ ਪਿੱਲੇ ਲਾ ਜਾਵੇ। ਪੈਰ ਚੰਗੇ ਕਾਰੀਗਰ ਤੋਂ ਬਣਵਾਉਣੇ ਚਾਹੀਦੇ ਆ। ਚੰਗਾ ਜੇ ਤਾਂ ਆਪਾਂ ਨੂੰ ਵਿਸ਼ਵਾਸ ਆ, ਹਾਂ ਵੀ ਉਸੇ ਤੋਂ ਕੰਮ ਕਰਵਾਓ, ਕਿਉਂਕਿ ਪਸ਼ੂ ਨਾ ਅੱਜ ਕੱਲ੍ਹ ਸੌਖਾ ਨਹੀਂ ਜੀ, ਨਾ ਤਾਂ ਲਿਆ ਜਾਂਦਾ ਪਸ਼ੂ, ਤਕਲੀਫ ਫਿਰ ਜ਼ਿਆਦਾ ਰਹਿੰਦੀ ਹੈ ਜਾਨਵਰ ਨੂੰ। ਚੰਗੇ ਬੰਦੇ ਤੋਂ ਕੰਮ ਕਰਾਵਾਂਗੇ ਜਿਹਦੇ ਆਪਾਂ ਨੂੰ ਤਸੱਲੀ ਹੋ।
ਹੁਣ
ਹਾਂਜੀ ਜੀ, ਹੁਣ ਤੁਸੀਂ ਵੇਖ ਸਕਦੇ ਹੋ ਪਰਸਨੈਲਿਟੀ ਤੇ ਬਾਈ ਦੱਸੂਗਾ ਬਾਕੀ ਨਾ ਆਪਦੇ ਬਾਰੇ ਸਾਰਾ, ਅੱਜ ਕਿੱਥੇ ਪਹੁੰਚੇ ਆ ਤੇ ਕੀ ਗੱਲਬਾਤ ਆ, ਸਾਰੀ ਗੱਲਬਾਤ ਬਾਈ ਦੱਸੂਗਾ। ਬਾਈ ਜੀ ਝੋਟੀ। ਹਾਂਜੀ ਸੱਜਣੋ, ਹੁਣ ਬਾਈ ਜੀ ਨੂੰ ਪੁੱਛਦੇ ਆ ਕਿਵੇਂ ਲੱਗਾ ਕਾਰੋਬਾਰ, ਕਿਵੇਂ ਸੈੱਟ ਆ ਜੁਗਾੜਮੈਂਟ, ਸਾਰੀ ਗੱਲਬਾਤ ਦੱਸੂਗਾ ਡਿਟੇਲ, ਝੋਟੀ ਬਾਰੇ ਜਾਣਕਾਰੀ। ਹਾਂਜੀ ਬਾਈ ਜੀ, ਕਿਵੇਂ ਲੱਗੀ ਗੱਲਬਾਤ?
ਬਾਈ ਗੱਲਬਾਤ ਠੀਕ ਸਹੀ ਲੱਗੀ ਹੈ।
ਠੀਕ, ਤੇ ਫਿਰ
ਇਹ ਝੋਟੀ ਆਈ ਜੀ ਫਿਰੋਜ਼ਪੁਰ ਤੋਂ, ਪਿੰਡ ਕੋਲੇ ਖਲਤੀਆਂ, ਮੇਰੇ ਭਾਣ ਦੀ ਝੋਟੀ ਆਈ ਆ।
ਅੱਛਾ ਜੀ। ਹਾਂਜੀ ਹਾਂਜੀ। ਹਾਂਜੀ।
ਇੱਥੇ ਹੁਣ ਇਹ ਝੋਟੀ ਬਾਹਲੀ ਖਰਾਬ ਹੋਈ ਪਈ ਪੈਰ ਥੱਲੋਂ, ਤੇ ਬੁਖਾਰ ਹੋਇਆ ਪਿਆ ਸੀ ਇਹਨੂੰ, ਤੇ ਹੁਣ ਇਹ ਇਹਦੇ ਇਸੇ ਕਰਕੇ ਪੈਰ ਬਣਾਉਣ ਲੱਗੇ ਆ Dr Tarlochan Singh ਤੋਂ।
ਬਹੁਤ ਜ਼ਿਆਦਾ ਮਸਾਂ ਹੀ ਤੋਰਦੇ ਸੀ। ਹਾਂਜੀ। ਠੀਕ ਠੀਕ ਆ, ਖੋਲ ਦੋ ਜੀ। ਹੋਰ ਕੋਈ ਗੱਲ ਦੱਸ ਸਕਦੇ ਹੋ ਤੁਸੀਂ?
ਅਰੇ
ਆ ਵੇਖ ਸਕਦੇ ਹੋ ਸੱਜਣੋ, ਆ ਵਧੀਆ ਪ੍ਰੋਪਰ ਪੈਰ ਲਾ ਗਿਆ ਥੱਲੇ, ਕੋਈ ਚੱਕਰ ਨਹੀਂ। ਤਾਂ ਠੀਕ ਹੈ ਜੀ, ਧੰਨਵਾਦ, thank you so much. Video ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਪਿੰਡ ਚੰਦਵੱਜ ਦੇ ਵਿੱਚ ਵੀਡੀਓ ਬਣ ਰਹੀ ਆ, ਜ਼ਿਲ੍ਹਾ ਫਰੀਦਕੋਟ।
ਫਰੀਦਕੋਟ।
ਧੰਨਵਾਦ, thank you so much.